ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਪਸ਼ੂ ਵਿਖਾਵਾਂਗੇ, ਇੱਕ ਨੀਲੀ ਰਾਵੀ ਦਾ ਨਗੀਨਾ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਹਾਂ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਜੱਗੇ ਵੀਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਭਾਜੀ।
ਹੋਰ ਠੀਕ ਠਾਕ ਪਰਿਵਾਰ?
ਸਾਰੇ ਠੀਕ ਠਾਕ ਜੱਗੇ ਵੀਰ, ਤੂੰ ਸੁਣਾ?
ਹਾਂਜੀ, ਵਧੀਆ ਜੀ।
ਵਧੀਆ ਵਧੀਆ ਚਾਹੀਦਾ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ, ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ।
8264142131 ਜੋ ਭਾਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਤੇ ਕਿੱਥੋਂ ਲਿਆਂਦਾ ਨਗੀਨਾ ਕੱਢ ਕੇ?
ਕਰੀਏ ਸ਼ੁਰੂ ਇਧਰੋਂ ਨੀਲੀ ਦੀ ਝੋਟੀ ਤੋਂ ਹੀ।
ਦੱਸਿਓ ਇਹਦੇ ਬਾਰੇ ਬਾਈ।
ਇਹ ਭਾਜੀ ਝੋਟੀ ਦਾ ਦੂਜਾ ਸੂਆ ਜੇ।
ਅੱਛਾ ਜੀ।
ਦੁੱਧ ਘਰ ਆਣਾਗਾ 8 ਕਿਲੋ ਆ।
ਹਾਂਜੀ।
7 ਮੰਨ ਕੇ ਜਿਹੜਾ ਪੱਕਾ ਚੋਲ ਹੈਗਾ ਮੰਨ ਕੇ ਖੜੇ ਜੀ। ਬਾਕੀ ਟੇਢੇ ਕੱਟ ਦੀ ਝੋਟੀ, ਸੋਹਣੀ ਸ਼ਕੀਨ ਵੱਡੀ ਝੋਟੀ ਜੇ।
ਠੀਕ ਹੈ, ਠੀਕ ਹੈ। ਠੀਕ ਹੈ, ਲਓ ਬਾਈ, ਕਰੋ ਚੈੱਕ ਟੇਢਾ ਕੱਟ ਤੇ ਮਣਕੀ ਅੱਖ ਤੇ ਸਿੰਗ ਸੁੰਗ ਵੀ ਬਹੁਤ ਚੰਗਾ।
ਇਹ ਭਾਜੀ ਉਰਲੇ ਬੰਨੇ ਦਾ ਅਗਲਾ ਥਣ ਨਾ ਇਹਦਾ ਚੱਲਦਾ ਹੈਗਾ ਜੇ, ਪਰ ਆਪਾਂ ਤਿੱਲਣਾ ਹੀ ਲਈ, ਤਿੱਲਣਾ ਹੀ ਦੇਣੀ, ਪਾ ਦੁੱਧ ਹੁੰਦਾ ਇਹ, ਚਵਾ ਪਸਮਾ ਪੂਰਾ ਜੇ।
ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ, ਕਰੋ ਚੈੱਕ, ਥੋੜੀ ਬਚ ਲੱਗੀ ਆ, ਬਾਕੀ ਝੋਟੀ ਬਹੁਤ ਜ਼ਿਆਦਾ ਚੰਗੀ ਆ। ਤੇ ਬਾਈ ਇਹ ਕਿੰਨਵਾਂ ਸੂਆ ਸੂਈ ਆ?
ਸੂਆ ਦੂਜਾ ਜੇ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ, ਅਡਰ ਕੁਆਲਿਟੀ ਤੇ ਸੱਜਰਾਂ ਨੂੰ ਪਰੇ ਕਰੀ ਜਾਂਦੀ ਆ ਤੇ 7 ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਬਿਲਕੁਲ ਤਿਆਰ ਆ। ਤੇ ਕਰੋ ਚੈੱਕ ਕੱਦ ਕਾਠ।
ਆਹ ਵੇਖੋ ਭਾਜੀ, ਟੇਢਾ ਕੱਟ ਤੇ ਮਣਕੀ ਅੱਖ ਜੇ ਵੇਖ ਲਓ।
ਘੁਮਾ ਫੇਰ,
ਠੀਕ ਹੈ, ਠੀਕ ਹੈ। ਲਓ ਬਾਈ, ਟੇਢਾ ਕੱਟ ਤੇ
ਆਹ ਵੇਖੋ,
ਘੁਮਾ ਲਾ ਫੇਰ ਇੱਕ
ਮਣਕੀ ਅੱਖ, ਬਾਕੀ ਸਿੰਗ ਦੀ ਕੁਆਲਿਟੀ ਵੀ ਚੰਗੀ ਆ ਗਈ ਆ।
ਆ ਮੋਟਰਸਾਈਕਲ ਲੱਗਾ ਹੀ ਯਾਰ,
ਲੈ ਆ, ਲੈ ਆ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ, ਫੇਸ ਕੁਆਲਿਟੀ ਤੁਸੀਂ, ਬਹੁਤ ਹੀ ਜ਼ਿਆਦਾ ਚੰਗੇ ਰਿਕਾਰਡ ਦੀ ਆ।
ਪਿਓਰ ਨੀਲੀ ਦੀ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, ਥਣਾਂ ਦਾ ਸਾਈਜ਼ ਹੈ ਵੀ ਬਹੁਤ ਹੀ ਜ਼ਿਆਦਾ ਸ਼ਾਨਦਾਰ। ਚੱਡਾ ਚੁੱਡਾ ਤੇ ਭੈਣ ਸੱਜਰਾਂ ਨੂੰ ਪਰੇ ਕਰੀ ਜਾਂਦੀ ਆ। ਕਰੋ ਜੀ ਚੈੱਕ ਲਾਗੇ ਤੋਂ।
ਬਾਕੀ ਭਾਜੀ ਠੰਡੀ ਬੜੀ ਝੋਟੀ, ਬੰਦੇ ਉਹਨਾਂ ਨੇ ਇਤਨਾ ਜਾ ਕੇ ਧਾਰ ਦਿੱਤੀ ਤੇ ਮਿੰਟਾਂ 'ਚ ਝੋਟੀ ਪਸਮਾਈ ਭਾਜੀ।
ਅੱਛਾ ਜੀ।
ਬਾਕੀ ਆਪਣੇ ਕੋ ਵੇਖ ਲਓ, ਇਹ ਦਿਨ ਨਹੀਂ ਲਾਉਣ ਡਈ, ਘੁੰਮੀ ਜਾਂਦੀ ਉਧਰ ਹੀ ਆ ਝੋਟੀ, ਦਿਹਾੜੀ ਡੰਗ ਕਰ ਸਕਦੀ ਹੈ ਗਾਂ ਪਛਾਂ ਤੁਹਾਨੂੰ ਪਤਾ।
ਅੱਛਾ ਅੱਛਾ, ਠੀਕ ਹੈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਚੱਡਾ ਚੱਡੀ ਵੱਲੋਂ ਤੇ ਕਰਮ ਵਾਲੀ ਨੇ ਫੰਡਾਂ ਪਾਈਆਂ।
ਬਾਕੀ ਨਸਲ ਵੇਖ ਲਓ ਭਾਜੀ, ਬਰੀਡ ਵੇਖ ਲਓ ਨੀਲੀ ਦੀ ਪਿਓਰ, ਜਿਹਨੇ ਗਾਂ ਬੱਚੇ ਚੰਗੇ ਲਾਣੇ, ਬਰੀਡ ਤਿਆਰ ਕਰਨੀ, ਉਹਦੇ ਵਾਸਤੇ ਬਹੁਤ ਚੰਗੀ ਝੋਟੀ।
ਹਾਂਜੀ ਹਾਂਜੀ, ਇਹ ਤਾਂ ਗੱਲ ਪਈ ਸਹੀ ਹੈ ਤੇਰੀ।
ਹਾਂਜੀ, ਪਿੱਠ ਪੂੜੇ 'ਚ ਵੀ ਸਾਫ ਜੇ ਵੇਖ ਲਓ,
ਬਾਕੀ ਕੱਦ ਕਾਠ ਵੀ ਚੰਗਾ ਵਾ।
ਪਿੱਛੋਂ ਵਿਖਾ ਦਿਓ ਮਾੜੀ ਜੀ।
ਲਓ ਬਾਈ ਜੀ, ਕਰੋ ਚੈੱਕ। ਤੇ ਬਈ ਇਹਦਾ ਸੱਜਰ ਦਾ ਪਤਾ ਕਿੰਨਾ ਰਿਕਾਰਡ ਆ?
ਸੱਜਰ ਭਾਜੀ ਤਿੰਨਾਂ ਥਣਾਂ ਬੰਦਿਆਂ ਤੇ 16 ਕਿਲੋ ਦੁੱਧ ਦਿੰਦੀ ਰਹੀ ਆ।
ਤਿੰਨ ਥਣਾਂ ਚੋਂ ਹੀ।
ਹਾਂਜੀ, ਬਾਕੀ ਆ 5 ਤਰੀਕ ਨੂੰ 2 ਮਹੀਨੇ ਹੋਏ ਨੇ ਗੱਭਣ ਹੋਈ ਨੂੰ, ਨਿਕਲੇ ਨਾ ਨਿਕਲੇ ਗਾੜੀ ਕਿਸੇ ਦੀ ਕਿਸਮਤ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਆਪਾਂ ਖਾਲੀਆਂ ਹੀ ਦੇਣੀਆਂ। ਠੀਕ ਹੈ, ਠੀਕ।
ਬਾਕੀ ਕੋਈ ਵੀਰ ਸੂਆ ਭਾਜੀ ਪੀਲੇ, ਅਗਲੇ ਸੂਏ ਢੁੱਕੀ ਤਿਆਰ ਹੀ 1 ਲੱਖ ਦੀ, ਭਾਵੇਂ ਸਾਨੂੰ ਫੋਨ ਕਰ ਦੇ, ਸਾਨੂੰ ਦੇ ਦੇ ਲੱਖ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕਰੋ ਚੈੱਕ, ਬਹੁਤ ਹੀ ਚੰਗੇ ਰਿਕਾਰਡ ਦੀ ਆ। ਤੇ ਬਾਈ ਕੀ ਮੁੱਲ ਇਹਦਾ?
ਹੁਣ ਵੀ ਝੋਟੀ ਭਾਜੀ ਡੇਢ ਦੀ ਆ, ਤਾਜੀ ਸੂਈ ਹੋਵੇ ਤੇ।
ਹਾਂਜੀ ਹਾਂਜੀ।
ਹੁਣ ਵੇਖ ਲਓ, ਮੁੱਲ ਇਹਦਾ 85,000 ਕਰ ਦਈਏ, 75 ਦੀ ਦੇ ਦਈਏ ਭਾਜੀ।
ਜਾਇਜ਼ ਕਰੀਏ ਮੈਂ ਤਾਂ ਨਾ।
ਹੋਰ ਹੋਰ ਕਰ ਦਈਏ।
ਤੇ ਕਰਨਾ ਮਾਨ ਥੋੜਾ ਬਹੁਤਾ। 200 ਛੋੜ ਵਾਲਾ ਕੰਮ ਭਾਈ, 72,000 ਦੀ ਝੋਟੀ ਦੇ ਦਾਂਗੇ। ਪਰ ਮਿਲਦੀ ਨਹੀਂ, ਵੇਖ ਲਓ, 60 62,000 ਦੀ ਉਦਾਂ ਹੀ ਆ, ਝੋਟੀ ਜਿੱਡੀ ਵੱਡੀ ਆ।
ਲਓ ਜੀ, 72,000 ਦੀ ਤੇ ਨੀਲੀ ਰਾਵੀ ਦਾ ਨਗੀਨਾ ਹੀ ਆ ਤੇ 16 ਲੀਟਰ ਮਿਲਕ ਦਾ ਰਿਕਾਰਡ ਹੈ ਸੱਜਰ ਦਾ।
ਸੋਹਣੀ ਬੜੀ ਭਾਈ, ਸ਼ਕੀਨੀਆਂ ਬੜੀਆਂ ਝੋਟੀ ਦੀਆਂ।
ਠੀਕ ਹੈ, ਠੀਕ ਹੈ ਜੀ। ਲਓ ਜੀ, ਕਰੋ ਚੈੱਕ, ਫੇਸ ਫੂਸ ਬਹੁਤ ਜ਼ਿਆਦਾ।
ਨਿਗਾਹ ਨਿਗਾਹ ਸਿੰਗ ਜੇ ਵੇਖ ਲਓ।
ਠੀਕ ਹੈ ਜੀ। ਤੇ ਬਾਈ ਆ ਜਾਓ ਹੁਣ ਵੈੜ ਤੇ, ਦੱਸਿਓ ਬਾਈ ਆ ਵੈੜ ਦੇ ਬਾਰੇ।
ਆ ਭਾਈ, 7 ਮਹੀਨਿਆਂ ਦੀ ਗੱਭਣ ਜੋ ਵੈੜ।
ਅੱਛਾ ਜੀ।
ਦੁੱਧ ਇਹਦੇ ਕੋਲ 7-8 ਕਿਲੋ ਪੱਕਾ ਜਿਹੜਾ ਮਿਲਣਾ ਹੈ।
ਠੀਕ ਹੈ, ਠੀਕ ਹੈ ਜੀ। ਲਓ ਜੀ, 7 ਮਹੀਨੇ ਦੀ ਚੈੱਕ ਪਾਸ ਤੇ 7 ਕਿਲੋ ਦੁੱਧ ਤਿਆਰ ਆ। ਬਾਕੀ ਕੱਦ ਕਾਠ ਵੀ ਚੰਗਾ ਵੈੜ ਦਾ।
ਚੋਆ ਗਣਾ।
ਇਹ ਹੈ ਵੀ ਦੇਸੀ ਆ, ਹਾਂ ਦੇਸੀ ਆ। ਤੇ ਦੇਸੀ ਨੂੰ ਤੁਹਾਨੂੰ ਪਤਾ ਕਿ ਗਾਂਹ ਗਰਮੀ ਗੁਰਮੀ ਦੀ ਵੀ ਕੋਈ ਪਰਵਾਹ ਨਹੀਂ ਤੇ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ। ਕਰੋ ਜੀ ਚੈੱਕ ਫੇਸ, ਬਾਕੀ ਨੱਥ ਪਾਈ ਬਾਈ ਨੇ ਹੁਣ ਲੈ ਕੇ ਆ ਵੀ।
ਹੁਣੇ ਲੈ ਕੇ ਆਏ ਭਾਈ।
ਕਿੰਨਵੇਂ ਸੂਏ ਲਈ ਗੱਭਣ?
ਬਈ ਇਹ ਕਿੰਨਵੇਂ ਸੂਏ ਲਈ ਗੱਭਣ ਆ?
ਸੂਏ ਦੂਜੇ ਲਈ ਗੱਭਣ ਜੇ ਭਾਈ, ਪਹਿਲੇ ਸੂਈ ਜੇ।
ਤੇ ਸੱਜਰ ਦਾ ਕਿੰਨਾ ਸੀ ਮਿਲਕ ਰਿਕਾਰਡ?
ਸੱਜਰ ਭਾਈ 16 17 ਕਿਲੋ ਦੁੱਧ ਕੱਢਿਆ ਜੇ।
ਪਹਿਲਣ ਨੇ?
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ 16 ਲੀਟਰ ਬਾਈ ਕਹਿੰਦਾ ਕਿ ਦੁੱਧ ਇਹਨੇ ਕੱਢਿਆ ਸੀ ਤੇ ਦੂਜੇ ਸੂਏ ਨੂੰ 7 ਮਹੀਨੇ ਦੀ ਚੈੱਕ ਪਾਸ ਤੇ 7 ਹੀ ਕਿਲੋ ਦੁੱਧ ਤਿਆਰ ਆ।
ਬਾਕੀ ਭਾਈ ਮਹੀਨਾ ਡੇਢ ਮਹੀਨਾ ਸਾਂਭ ਕੇ ਵੇਚੀਏ, ਵੈੜ 50,000 ਦੀ ਵਿਕਦੀ ਆ।
ਹਾਂਜੀ।
ਹੁਣ 40 ਦੀ ਦੇ ਦਈਏ?
ਨਹੀਂ, ਕਰੀਏ ਜਾਇਜ਼।
ਹਾਂ ਨਾ, 35 ਦੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਵਿੱਚੋਂ ਥੋੜਾ ਬਹੁਤਾ ਵੀਰ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 35,000 ਚੋਂ ਬਾਈ ਕਹਿੰਦਾ ਕਿ ਮਾਨ ਤਾਨ ਜ਼ਰੂਰ ਕਰਾਂਗੇ।
ਹਾਂਜੀ। ਬਾਕੀ ਭਾਜੀ ਕਿਸੇ ਨੇ ਚਾਹ ਪਾਣੀ ਵੀਰ ਲਈ, ਵੀਰ ਨੇ ਮਾਤੜ ਬੰਦੇ ਨੇ ਲੈਣੀ ਹੋਵੇ, ਵੇਖ ਲਓ।
ਅੱਛਾ ਜੀ।
6 ਕਿਲੋ ਦੁੱਧ ਇਹ ਪੰਜ ਮੰਨ ਕੇ ਲੈ ਜੇ, ਮਗਰ ਵੱਛੀ ਜੇ ਇਹਦੇ ਥੱਲੇ।
ਠੀਕ ਹੈ। ਠੀਕ ਹੈ ਜੀ।
ਬਾਕੀ ਥਣਾ ਥੁਣਾ ਦੀ ਸਾਫ ਜੇ ਆ, ਵੱਛੀ ਜੇ ਮਗਰ।
ਅੱਛਾ ਜੀ। ਠੀਕ ਹੈ। ਲਓ ਬਾਈ, ਆਹ ਵਾਲਾ ਫੀਮੇਲ ਕਾਫ ਜੇ ਦੇ।
ਮੁੱਲ ਇਹਦਾ ਆਪਾਂ ਫੋਨ ਤੇ ਕਰ ਲਾਂਗੇ ਭਾਜੀ, ਨਿੱਕਾ ਜਿਹਾ ਮੁੱਲ ਦੇ ਦੇਣੀ ਜਾਇਜ਼ ਭਾਅ ਨਾਲ।
ਅੱਛਾ ਜੀ, ਫ੍ਰੀ ਵਾਲਾ ਹਿਸਾਬ ਹੀ ਆ।
ਹਾਂਜੀ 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 ਹਾਂਜੀ।
ਲਓ ਬਾਈ, ਇਹ ਗਿਫਟ ਹੀ ਜੇ।
ਹੌਸਲਾ ਵੱਛੀਆਂ ਵੇਚਦੀਆਂ ਭਾਜੀ ਉਹਨੇ ਇਹਨੇ ਦੀਆਂ ਜਿੰਨੇ ਦੀ ਆਪਾਂ ਗਾ ਦਿੰਦੇ ਹਾਂ।
ਪਿੱਛੇ ਪਿੱਛੇ ਹੋ ਕੇ ਬਣਾ ਲਓ ਮਾੜੀ ਜੀ।
ਲਓ ਸਾਹਿਬ ਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ।
ਦਿਖਾ ਦੇ, ਤੋਰ ਕੇ ਦਿਖਾ ਦੇ ਯਾਰ, ਤੋਰ ਦੇ।
ਬਾਕੀ ਕ੍ਰਾਸ ਕ੍ਰਾਸ ਦੇ ਵਿੱਚ ਆ ਗਈ ਇਹ ਵੀ, ਦੇਸੀ ਕ੍ਰਾਸ।
ਹੂੰ।
ਲਓ ਬਾਈ ਜੀ, ਕਰੋ ਚੈੱਕ। ਤੇ ਬਾਈ ਇਹ ਕਿਵੇਂ ਆ, ਗੱਬਣ ਗੁੱਬਣ ਕਿ ਜਾਂ?
ਭਾਜੀ ਗਾਂ ਟੀਕਾ ਲੱਗਾ, ਇਹ ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ, 2-2.5 ਮਹੀਨੇ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਜਾਣੀ ਕਿ ਚੈੱਕ ਪਾਸ ਦਿਖਾਤੀ।
ਆ ਵੱਛੀ ਹੈ।
ਵੱਛੀ ਨੂੰ ਥਣ ਵੇਖੋ ਲੱਗਾ ਭਾਜੀ ਮਗਰ ਹੁਣੇ ਹੀ।
ਠੀਕ ਹੈ, ਠੀਕ ਹੈ।
ਹਾਂ, ਚੰਗੀ ਝੋਲੀ ਇਹਦੀ।
ਹਾਂ, ਲਓ ਬਾਈ ਜੀ, ਝੋਲੀ ਝਾਲੀ ਹੁਣ ਤੇ ਕਰਮ ਵਾਲੀ ਨੂੰ ਵੇਖੋ
ਸ਼ਾਹੀ ਆ।
ਛੱਡ ਦੇ, ਛੱਡ ਦੇ ਵਿਚਾਰੀ, ਪੂਛ ਨਾ ਕੱਢ ਦੀ।
ਹੈਂ। ਨਾ ਪੁੱਛ ਨਾ ਪੁੱਛ।
ਇਹ ਸਾਡਾ ਯਾਰ ਆ।
ਡਰ ਜਰਾ ਹਨਾ।
ਹਾਂਜੀ।
ਆਹੋ, ਡਰਦੀ ਆ। ਬਾਕੀ ਝੋਲੀ ਬੜੀ ਚੰਗੀ ਬਣਾਈ ਇਹਨੇ।
ਚੰਗੀ ਥਣ, ਚੰਗੀ ਕਾਲੇ ਥਣ ਆ।
ਹਾਂ, ਥਣ ਥੁਣ ਬਹੁਤ ਹੀ ਚੰਗਾ।
ਸ਼ਾਹੀ ਆ ਜੇ ਭਾਜੀ ਪਿਓਰ ਮਗਰ ਵੱਛੀ।
ਚੁਹਾਰਾ ਥਣ ਲੱਗਾ, ਚੁਹਾਰਾ ਥਣ।
ਠੀਕ ਹੈ, ਠੀਕ
ਹਾਂਜੀ।
ਰੇਟ ਫੋਨ ਤੇ ਕਰਨਾ।
ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੱਸੋ ਬਾਈ ਜੀ ਬੇਨਤੀ।
ਬੇਨਤੀ ਕਰਨੀ ਵੀਰ ਨੇ ਅਜੇ।
ਬੇਨਤੀ ਇਹੋ ਭਾਜੀ, ਚੋ ਚਵਾ ਕੇ ਖੜੋ, ਆਪਣੀ ਦੋ ਟਾਈਮ ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਹਰ ਵਾਰੀ ਬਾਈ ਦੀ ਇਹੋ ਗੱਲ ਹੁੰਦੀ ਆ ਵੀ ਇੱਥੇ ਆ ਕੇ ਆਪਣੀ ਜਿਹੜਾ ਸੋਇਆ ਪਸ਼ੂ ਹੁੰਦਾ ਵਾ, ਦੋ ਡੰਗ ਚੋ ਕੇ ਖੜਿਆ ਕਰੋ ਤੇ ਜਿਹੜਾ ਗੱਭਣ ਆਪਣਾ ਟਿੱਪ ਕੇ ਖੜਿਆ ਕਰੋ। ਬਾਈ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।